ਸਿੰਘ ਜੀ, ਜਿਹੜੇ ਕਿ ਹੁਣੇ ਹੁਣੇ ਇੱਕ ਛੋਟੀ ਜਿਹੀ ਨੰਨ੍ਹੀ ਮੁੰਨੀ ਗੁੜੀਆ ਦੇ ਦਾਦਾ ਜੀ ਵੀ ਬਣੇ ਨੇ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇ ਨਾਲ ਅਸੀਂ ਸਟੇਜ ਤੇ ਬੁਲਾ ਰਹੇ ਹਾਂ। ਇਹਨਾਂ ਦਾ ਦਾਦਾ ਬਣਨਾ ਇਹਨਾਂ ਲਈ ਸ਼ੁਭ ਸ਼ਗਨ ਹੈ। ਇਹਨਾਂ ਨੂੰ ਨਾਲ ਹੀ ਪ੍ਰਧਾਨਗੀ ਮੰਡਲ ਵੱਲੋਂ ਬੁਲਾ ਲਿਆ ਗਿਆ। ਦਵਿੰਦਰਪਾਲ ਸਿੰਘ ਜੀ, ਸਾਡੇ ਲਈ ਇਹ ਦੱਸਣਾ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਿੰਨੀ ਕਹਾਣੀਕਾਰ, ਜਿਨ੍ਹਾਂ ਦੀਆਂ ਮਿੰਨੀ ਕਹਾਣੀਆਂ ਅਸੀਂ ਅੱਜ ਵੀ ਪੜ੍ਹਦੇ ਹਾਂ, ਅੱਜ ਵੀ ਉਹਨਾਂ ਦੀ ਚਰਚਾ ਹੋ ਰਹੀ ਹੈ, ਜਗਦੀਸ਼ ਅਰਮਾਨੀ ਜੀ ਦੇ ਵੱਡੇ ਸੁਪੁੱਤਰ ਹਨ ਸਰਦਾਰ ਦਵਿੰਦਰਪਾਲ ਸਿੰਘ ਜੀ, ਜਿਨ੍ਹਾਂ ਨੂੰ ਅਮਨ ਜੀ ਬੈਠੇ ਨੇ, ਖੁਸ਼ਬੂ ਦੇ ਵਿੱਚ ਦਵਿੰਦਰਪਾਲ ਸਿੰਘ MSc ਲਿਖਿਆ ਹੁੰਦਾ ਸੀ, ਉਹ ਸਾਡੇ ਸਨਮੁਖ ਨੇ ਦਵਿੰਦਰਪਾਲ ਸਿੰਘ।
ਦੋਸਤੋ, ਜਿਵੇਂ ਦਵਿੰਦਰ ਪਟਿਆਲਵੀ ਹੋਰਾਂ ਨੇ ਦੱਸਿਆ ਹੈ, ਇੱਕ ਗੱਲ ਦਾ ਮੈਂ ਹੋਰ ਇਜ਼ਾਫਾ ਕਰਨਾ ਚਾਹੁੰਦਾ ਹਾਂ ਕਿ ਜਗਦੀਸ਼ ਅਰਮਾਨੀ ਜੀ ਇਸੇ punjabi ਸਾਹਿਤ ਸਭਾ ਦੀ ਜਿਹੜੀ ਪ੍ਰਧਾਨ ਰਹੇ ਨੇ, ਤਕਰੀਬਨ ਉਹ 10-12 ਸਾਲ ਉਹਨਾਂ ਨੇ ਇਸ punjabi ਸਾਹਿਤ ਸਭਾ ਦੀ ਅਗਵਾਈ ਕੀਤੀ ਹੈ ਔਰ ਉਹ ਸ਼ਖਸੀਅਤ punjabi ਸਾਹਿਤ ਸਭਾ ਦੇ ਇਤਿਹਾਸ ਵਿੱਚ ਹਮੇਸ਼ਾ ਜਿੰਦਾ ਰਹਿਣਗੇ।
ਬਿਲਕੁਲ।
ਮੰਚ ਤੇ ਬੈਠੇ ਸਾਹਿਤਕਾਰ, ਉੱਘੇ ਸਾਹਿਤਕਾਰ ਸਾਹਿਬ ਔਰ ਸਾਹਮਣੇ ਬੈਠੇ ਮਹਾਨ ਸ਼ਖਸੀਅਤਾਂ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਮੈਂ ਕੋਈ ਲਿਖਾਰੀ ਨਹੀਂ, ਇੱਕ ਇਹੀ ਖੁਸ਼ਕਿਸਮਤੀ ਹੈ, ਇੱਕ ਲਿਖਾਰੀ ਦਾ ਬੱਚਾ ਹਾਂ। ਨਾ ਮੈਂ ਕੋਈ ਬੁਲਾਰਾ ਹਾਂ। ਮੈਨੂੰ ਕੁਛ ਦਿਨ ਪਹਿਲਾਂ ਦਵਿੰਦਰ ਪਟਿਆਲਵੀ ਜੀ ਦਾ ਸੁਨੇਹਾ ਮਿਲਿਆ, ਸੱਦਾ ਪੱਤਰ ਮਿਲਿਆ ਤੇ ਇਹਨਾਂ ਦੇ ਅਪਣੱਤ ਭਰੇ ਇਤਨੇ ਇਤਨੇ ਅੱਛੇ ਲਫ਼ਜ਼ ਜਿਹੜੇ ਸੀ ਇਹਨਾਂ ਦੇ ਮੈਨੂੰ ਬੋਲ ਸੀ, ਉਹ ਅੱਜ ਵੀ ਕੰਨਾਂ 'ਚ ਗੂੰਜਦੇ ਆ ਔਰ ਮੈਂ ਨਾ ਨਹੀਂ ਕਰ ਸਕਿਆ, ਚਾਹੇ ਮੇਰਾ ਕੋਈ ਰੁਝੇਵਾਂ ਸੀ, ਮੈਂ ਕਿਹਾ ਜ਼ਰੂਰ ਹਾਜ਼ਰ ਹੋਵਾਂਗੇ। ਤੇ ਸਭ ਤੋਂ ਪਹਿਲਾਂ ਮੈਂ ਦਵਿੰਦਰ ਪਟਿਆਲਵੀ ਜੀ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਇਹਨਾਂ ਨੇ ਜੋ ਧੀਆਂ ਪ੍ਰਤੀ ਇਹਨਾਂ ਦੀ ਸੋਚ ਹੈ, ਉਹ ਬਹੁਤ ਸ਼ਲਾਘਾਯੋਗ ਹੈ। ਤੇ ਉਸ ਤੋਂ ਬਾਅਦ ਰੂਹੀ ਸਿੰਘ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਹਨਾਂ ਦੀ ਜਿਹੜੀਆਂ ਨਜ਼ਮਾਂ ਸੁਣੀਆਂ ਇੱਥੇ ਬੈਠ ਕੇ, ਔਰ ਉਹਦੇ ਵਿੱਚੋਂ ਇੱਕ ਉੱਚ ਕੋਟੀ ਦੇ ਉਹ ਸ਼ਾਇਰ, ਕਵੀ ਜਾਂ ਲਿਖਾਰੀ ਕਹਿ ਲਓ, ਉਹ ਝਲਕ ਝਲਕ ਮਿਲ ਰਹੀ ਸੀ ਔਰ ਆਸ ਕਰਦੇ ਹਾਂ ਕਿ ਇਹ ਹੋਰ ਬੁਲੰਦੀਆਂ ਤੇ ਜਾਣਗੇ।
ਤੇ ਇੱਕ ਬੇਨਤੀ ਹੈ ਕਿ ਮੇਰੇ ਪਿਤਾ ਜੀ ਦੀਆਂ ਜਿਹੜੀ ਲਾਸਟ ਵਿੱਚ ਜਿਹੜੀ ਉਹਨਾਂ ਦੀ ਕਿਤਾਬ ਸੀਗੀ, ਪ੍ਰੈਸ ਵਿੱਚ ਸੀਗੀ, ਤੇ ਉਹਨਾਂ ਦਾ ਉਹ ਇਸ ਫਾਨੀ ਸੰਸਾਰ ਨੂੰ ਵਿਛੋੜਾ ਦੇ ਕੇ ਚਲੇ ਗਏ ਸੀ। ਉਹ ਬਾਅਦ ਵਿੱਚ ਪ੍ਰੈਸ 'ਚੋਂ ਆਈ ਸੀ। ਉਹ ਕਿਤਾਬਾਂ ਕੁਝ ਮੇਰੇ ਕੋਲ ਪਈਆਂ ਹਨ, ਇੱਥੇ ਲੈ ਕੇ ਆਇਆ ਹਾਂ, ਤੇ ਜਿਨ੍ਹਾਂ ਨੇ ਨਹੀਂ ਪੜ੍ਹੀਆਂ ਉਹ ਮੇਰੇ ਕੋਲ ਲਿਜਾ ਸਕਦੇ ਹਨ। ਔਰ ਸਮਾਗਮ ਦੇ ਖਤਮ ਹੋਣ ਤੋਂ ਬਾਅਦ, ਸਮਾਪਤੀ ਤੋਂ ਬਾਅਦ ਉਹ ਮੈਂ ਫ੍ਰੀ ਸੇਵਾ ਹੈ, ਉਹਦੇ ਸਾਰਿਆਂ ਨੂੰ ਬੇਨਤੀ ਹੈ, ਲਿਜਾ ਸਕਦੇ ਹੋ। ਔਰ ਸਾਹਿਤ ਸਭਾ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜਾ ਇੰਨਾ ਮਾਣ ਬਖਸ਼ਿਆ। ਹੁਣ ਸਵੇਰੇ ਆ ਕੇ ਮੈਨੂੰ ਲੱਗ ਰਿਹਾ ਸੀ ਵੀ ਮੈਂ ਕਿਵੇਂ ਇੰਨੇ ਘੰਟੇ ਬੈਠਾਂਗਾ, ਪਰ ਇੱਥੇ ਪਤਾ ਹੀ ਨਹੀਂ ਲੱਗਿਆ। ਇਤਨਾ ਮਾਣ ਮਹਿਸੂਸ ਹੋਇਆ, ਇਤਨਾ ਆਪਣਾ ਕੁਝ ਕਹਿਣ ਮੇਰੇ ਕੋਲ ਅਲਫਾਜ਼ ਨਹੀਂ, ਕਿਉਂਕਿ ਮੈਂ ਕੋਈ ਸਾਹਿਤਕਾਰ ਨਹੀਂ ਕਿ ਅੱਛੇ ਮੇਰੇ ਕੋਲ ਲਫ਼ਜ਼ ਹੋਣ, ਪਰ ਇੱਥੇ ਤੁਹਾਡੇ ਕੋਲੋਂ ਸਾਰੇ ਇੰਨਾ ਵਧੀਆ ਮਿਲਿਆ ਮਾਹੌਲ, ਇੰਨਾ ਵਧੀਆ ਵੇਵਸ ਮਿਲੀਆਂ ਕਿ ਦਿਲ ਕਰਦਾ ਵੀ ਮੈਂ ਵੀ ਕੁਝ ਲਿਖਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।